6-7 ਸਾਲ ਹੋ ਗਏ ਭਾਜੀ।
ਆਇਆ ਸੀ ਬਾਹਰੋਂ, ਆਇਆ ਵੀ ਸੀ ਕਿ ਜਾਂ ਉੱਥੇ ਹੀ ਆ?
5 ਸਾਲ ਹੋ ਗਏ ਨਹੀਂ ਆਇਆ ਜੇ, ਹੁਣ ਆਉਣਾ ਸੀ ਉਹਨੇ ਬਾਜੀ। 4 ਕੁ ਮਹੀਨੇ 5 ਰਹਿ ਗਏ ਸੀ, ਉਹਨੇ ਆ ਜਾਣਾ ਸੀ। ਹਾਂ, ਅਟੈਕ ਹੋਣ ਕਰਕੇ ਉਹਦੀ ਡੈਥ ਹੋ ਗਈ ਉੱਥੇ।
ਤੁਹਾਡੀ ਗੱਲਬਾਤ ਪਹਿਲਾਂ ਵੀ ਹੋਈ?
ਮੈਡੀਕਲ ਹੋਇਆ।
ਹਾਂਗ-ਕਾਂਗ ਦੇਸ਼ ਵਿੱਚ ਇੱਕ ਹੋਰ ਪੰਜਾਬੀ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਕਾਰਨ ਹੋਈ ਮੌਤ। ਮਾਪਿਆਂ ਦਾ ਸੀ ਇਕਲੌਤਾ ਪੁੱਤਰ, ਦੁੱਖਾਂ ਦਾ ਪਹਾੜ ਟੁੱਟਿਆ ਪਰਿਵਾਰ ਤੇ। ਦੱਸ ਦਈਏ ਕਿ ਕਸਬਾ ਬਡਾਲਾ ਬਾਂਗਰ ਦੇ ਪ੍ਰਜਾਪਤ ਬਰਾਦਰੀ ਦੇ ਸੁਰਜਨ ਸਿੰਘ ਦਾ ਪੁੱਤਰ ਨਿਰਮਲ ਸਿੰਘ 30 ਸਾਲਾਂ ਦਾ ਰੋਜ਼ੀ ਰੋਟੀ ਦੀ ਪੂਰਤੀ ਲਈ ਹਾਂਗ-ਕਾਂਗ ਦੇਸ਼ ਵਿੱਚ 5 ਸਾਲਾਂ ਤੋਂ ਗਿਆ ਸੀ ਤੇ ਮ੍ਰਿਤਕ ਦੇ ਪਿਤਾ ਨੇ ਦੱਸਿਆ ਕਿ ਪਿਛਲੇ ਐਤਵਾਰ ਨੂੰ ਉਸ ਦੇ ਦੋਸਤਾਂ ਦਾ ਫੋਨ ਆਇਆ ਕਿ ਉਸ ਦੇ ਬੇਟੇ ਨੂੰ ਦਿਲ ਦਾ ਦੌਰਾ ਪਿਆ ਹੈ, ਪਰ ਫਿਕਰ ਵਾਲੀ ਕੋਈ ਗੱਲ ਨਹੀਂ ਹੈ, ਅਸੀਂ ਉਸ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਹੈ, ਹੋਸ਼ ਵਿੱਚ ਹੈ। ਪਰ ਸ਼ੁੱਕਰਵਾਰ ਹੀ ਉਹਨਾਂ ਦੀ ਜਦ ਗੱਲਬਾਤ ਹੁੰਦੀ ਹੈ ਤੇ ਪਤਾ ਲੱਗਦਾ ਹੈ ਕਿ ਉਸ ਦੌਰਾਨ ਉਹ ਠੀਕ ਠਾਕ ਹੀ ਹੁੰਦਾ ਹੈ ਜਦੋਂ ਉਹਨਾਂ ਦੇ ਨਾਲ ਗੱਲਬਾਤ ਵੀ ਹੁੰਦੀ ਹੈ, ਪਰ ਬਦਕਿਸਮਤੀ ਉਹ ਕਹਿੰਦੇ ਨੇ ਸਾਡੀ ਹੈ ਕਿ ਉਸਦੇ ਦੋਸਤ ਦਾ ਐਤਵਾਰ ਨੂੰ ਫੋਨ ਆਉਂਦਾ ਹੈ ਕਿ ਉਸਦੇ ਬੇਟੇ ਦੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਮਗਰੋਂ ਮੌਤ ਹੋ ਜਾਂਦੀ ਹੈ। ਪਰਿਵਾਰ ਨੇ ਪ੍ਰਸ਼ਾਸਨ ਤੇ bhagwant mann ਦੀ ਸਰਕਾਰ ਤੋਂ ਪੁੱਤਰ ਦੀ ਲਾਸ਼ ਪਿੰਡ ਮੰਗਵਾਉਣ ਲਈ ਮਦਦ ਦੀ ਗੁਹਾਰ ਲਾਈ ਹੈ ਅਤੇ ਦੁਖਦਾਈ ਖਬਰ ਨਾਲ ਪਿੰਡ ਤੇ ਇਲਾਕੇ ਦੇ ਵਾਸੀਆਂ ਦੇ ਵਿੱਚ ਸੋਗ ਦੀ ਲਹਿਰ ਫੈਲ ਚੁੱਕੀ ਹੈ। ਮ੍ਰਿਤਕ ਨਿਰਮਲ ਸਿੰਘ ਦੀ ਫਾਈਲ ਦੀ ਫੋਟੋ ਵੀ ਤੁਸੀਂ ਵੇਖ ਸਕਦੇ ਹੋ ਤੇ ਹੋਰ ਕੀ ਕਿਹਾ ਗਿਆ ਹੈ ਤੁਸੀਂ ਵੀ ਸੁਣੋ। ਗੁਰਦਾਸਪੁਰ ਤੋਂ ਜੋਗਿੰਦਰਪਾਲ ਦੀ ਰਿਪੋਰਟ।
6-7 ਸਾਲ ਹੋ ਗਏ ਭਾਜੀ।
ਆਇਆ ਸੀ ਬਾਹਰੋਂ, ਆਇਆ ਵੀ ਸੀ ਕਿ ਜਾਂ ਉੱਥੇ ਹੀ ਆ?
5 ਸਾਲ ਹੋ ਗਏ ਨਹੀਂ ਆਇਆ ਜੇ, ਹੁਣ ਆਉਣਾ ਸੀ ਉਹਨੇ ਬਾਜੀ। 4 ਕੁ ਮਹੀਨੇ 5 ਰਹਿ ਗਏ ਸੀ, ਉਹਨੇ ਆ ਜਾਣਾ ਸੀ। ਹਾਂ, ਅਟੈਕ ਹੋਣ ਕਰਕੇ ਉਹਦੀ ਡੈਥ ਹੋ ਗਈ ਉੱਥੇ।
ਤੁਹਾਡੀ ਗੱਲਬਾਤ ਪਹਿਲਾਂ ਵੀ ਹੋਈ?
ਮੈਡੀਕਲ ਹੋਇਆ ਉੱਥੇ, ਉੱਥੇ ਹਸਪੀਟਲ ਦਾਖਲ ਕੀਤਾ ਉਹਨਾਂ ਨੇ। ਮੇਰੀ ਗੱਲ ਹੁੰਦੀ ਰਹਿੰਦਾ, ਮੰਮੀ ਚਿੰਤਾ ਨਾ ਕਰੀ। ਹਾਏ, ਮੁੜ ਕੇ ਨਹੀਂ ਫੋਨ ਮੈਨੂੰ ਆਇਆ। ਮੈਨੂੰ ਮੰਮੀ ਕੌਣ ਆਖੂਗਾ ਬਾਜੀ? ਮੈਨੂੰ ਮੰਮੀ ਕੌਣ ਆਖੂ? ਮੇਰਾ ਇੱਕੋ ਹੀ ਬੇਟਾ ਹੀ ਬੇਟਾ ਸੀ, ਹੋਰ ਮੇਰਾ ਕੋਈ ਬੱਚਾ ਨਹੀਂ ਭਾਜੀ, ਮੇਰਾ ਕੋਈ ਬੱਚਾ ਨਹੀਂ ਹੋਰ।
ਸਿੰਘ।
ਕੀ ਹੋਇਆ ਜੀ?
ਬੇਟੇ ਨੂੰ ਅਟੈਕ ਹੋਇਆ ਭਾਜੀ।
ਕਿੰਨੀ ਉਮਰ ਸੀ?
ਉਮਰ 27 ਸਾਲ ਜੀ। ਹਾਂਗ-ਕਾਂਗ ਗਏ ਸੀ, ਬੇਟਾ ਕਮਾਈ ਕਰਨ ਚਲਾ ਗਿਆ। ਹਾਂਜੀ।
ਤੇ
ਇਹਦੀ ਬਾਡੀ ਵੱਲੋਂ ਮਤਲਬ ਛੇਤੀ ਛੇਤੀ ਮਤਲਬ ਪੈਰਵਾਈ ਕੀਤੀ ਜਾਏ, ਉਹਦੇ ਲਈ ਸਰਕਾਰ ਨੂੰ ਵੀ ਬੇਨਤੀ ਹੈ ਅਤੇ ਥੱਲੇ ਵੀ ਸਰਕਾਰ ਨੂੰ ਬੇਨਤੀ ਹੈ। ਮਤਲਬ ਇਕੱਲਾ ਬੇਟਾ ਸੀ, ਉਹਦੇ ਮੂੰਹ ਵੱਲ ਵੇਖੀਦਾ ਸੀ।
ਇਕੱਲਾ ਇਕੱਲਾ ਮੁੰਡਾ?
ਹਾਂਜੀ, ਮਿਹਨਤ ਮਜ਼ਦੂਰੀ ਕਰੀਦੀ।
ਠੀਕ।
ਸਬਜ਼ੀ ਦਾ ਕੰਮ ਕਰੀਦਾ ਵਾ ਮਾੜਾ ਮੋਟਾ ਜਿਹੜਾ ਹੈ।
ਠੀਕ। ਹਾਂਜੀ ਅੰਕਲ ਜੀ, ਕੀ ਨਾਂ ਜੀ?
ਬਲਵਿੰਦਰ ਸਿੰਘ।
ਕੀ ਲੱਗਦੇ ਤੁਸੀਂ ਬੇਟੇ ਦੇ?
ਮਾਮਾ ਜੀ।
ਕਿੰਨੀ ਉਮਰ ਸੀ ਮੁੰਡੇ ਦੀ?
27 ਸਾਲ।
ਵਿਆਹਿਆ ਸੀ ਕਿ ਅਨਮੈਰਿਡ ਸੀ?
ਅਨਮੈਰਿਡ ਸੀ।
ਕੀ ਅਪੀਲ ਕਰਦੇ ਹੋ ਸਰਕਾਰ?
ਅਪੀਲ ਇਹੋ ਹੀ ਸਰਕਾਰਾਂ ਨੂੰ ਕਰਦੇ ਹਾਂ ਕਿ ਜੋ ਵੀ ਪੰਜਾਬ ਦੇ ਨੌਜਵਾਨ ਆ, ਉਹਨਾਂ ਨੂੰ ਇੱਥੇ ਰੁਜ਼ਗਾਰ ਦਿੱਤਾ ਜਾਵੇ ਗੌਰਮੈਂਟ ਨੂੰ। ਹਾਂਜੀ, ਅਤੇ ਜਿਹੜੇ ਬਾਹਰ ਨਾ ਜਾਣ ਬੱਚੇ, ਇੱਥੇ ਆਪਣੇ ਮਾਂ ਪਿਓ ਦਾ ਖਿਆਲ ਰੱਖਣ, ਉਹਨਾਂ ਦੀ ਦੇਖਭਾਲ ਕਰਨ।
ਅਤੇ ਸਰਕਾਰਾਂ ਨੂੰ ਇਹੀ ਬੇਨਤੀ ਆ ਕਿ ਬੱਚੇ ਜਿਹੜੇ ਹਿੰਦੁਸਤਾਨ ਦੇ ਬਾਹਰ ਨਾ ਜਾਣ ਅਤੇ ਇੱਥੇ ਹੀ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ ਅਤੇ ਬਾਹਰ ਦੇ ਪੰਜਾਬ ਦੀਆਂ ਜਵਾਨੀ ਜਿਹੜੀ ਬਾਹਰ ਰੁਲਣ ਡਈ, ਉਹ ਨਾ ਰੁਲਣ ਅਤੇ ਬੱਚਿਆਂ ਮਾਂ ਪਿਓ ਨੂੰ ਵੀ ਇੱਥੇ ਸਹੂਲਤ ਹੋਵੇ, ਬੱਚਿਆਂ ਦਾ ਵੀ ਸੁੱਖ ਸ਼ਾਂਤੀ ਰਹੇ। ਹਾਂਜੀ।
ਸਰਕਾਰ ਨੂੰ ਕੀ ਮੈਸੇਜ ਕਰਦੇ ਵੀ ਡੈੱਡ ਬੋਡੀ?
ਸਰਕਾਰ ਨੂੰ ਇਹ ਬੇਨਤੀ ਹੱਥ ਜੋੜ ਕੇ ਕਿ ਉਹ ਬੱਚੇ ਦੀ ਡੈੱਡ ਬਾਡੀ ਜਿਹੜੀ ਇੱਥੇ ਆਏ।
ਠੀਕ।
ਹਾਂਜੀ।
ਮੈਂ ਦੱਸ ਜੀ, ਮੈਂ ਬਡਾਲਾ ਬੰਗਰ ਤੋਂ ਹਾਂ। 3 ਕੁ ਦਿਨ ਪਹਿਲਾਂ ਸਾਡੇ ਹੀ ਗੁਆਂਢੀ ਨਿਰਮਲ ਸਿੰਘ ਜੀ, ਜਿਨ੍ਹਾਂ ਦੀ ਹਾਂਗਕਾਂਗ ਦੇ ਵਿੱਚ ਅਚਾਨਕ ਹਾਰਟ ਅਟੈਕ ਹੋਣ ਦੇ ਕਰਕੇ ਮੌਤ ਹੋ ਚੁੱਕੀ ਹੈ। ਉਹਨਾਂ ਦੇ ਪਿਤਾ ਜਿਹੜੇ ਸਰਜਨ ਸਿੰਘ ਨੇ, ਉਹ ਪਿੰਡਾਂ ਪਿੰਡਾਂ ਵਿੱਚ ਸਬਜ਼ੀ ਵੇਚਦੇ ਨੇ, ਬਹੁਤ ਹੀ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੇ ਨੇ। ਅੱਜ 3 ਦਿਨ ਪਹਿਲਾਂ ਹੀ ਉਹਨਾਂ ਦਾ ਘਰ ਫੋਨ ਆਇਆ ਸੀ ਕਿ ਇਹਨਾਂ ਦੇ ਬੇਟੇ ਦੀ ਜਿਹੜੀ ਮੌਤ ਹੋ ਚੁੱਕੀ ਹੈ। ਸਾਨੂੰ ਪਤਾ ਲੱਗਾ, ਪੂਰੇ ਪਿੰਡ ਵਾਸ ਜਿਹੜੇ ਨਾ ਘਰ ਵਿੱਚ ਆਏ, ਸ਼ੋਕ ਦੀ ਲਹਿਰ ਜਿਹੜੇ ਪੂਰੇ ਪਿੰਡ ਵਿੱਚ ਪਾਈ ਗਈ। ਮੈਂ ਬੇਨਤੀ ਕਰਦਾ ਸਰਕਾਰਾਂ ਨੂੰ ਕਿ ਜੇ ਉਹ ਬੱਚੇ ਨੌਕਰੀਆਂ ਦੇਣ ਬੱਚਿਆਂ ਨੂੰ, ਤੇ ਸਾਡੇ ਬੱਚਿਆਂ ਨੂੰ ਕੀ ਲੋੜ ਹੈ ਬਾਹਰ ਜਾਣ ਦੀ? ਅੱਜ ਉਹਨਾਂ ਦੇ ਘਰ ਵਿੱਚ ਕੋਈ ਜੀ ਨਹੀਂ ਹੈ ਮਗਰ, ਕੱਲਾ ਕੱਲਾ ਉਹਨਾਂ ਦਾ ਬੇਟਾ ਸੀ, ਕੋਈ ਉਹਨਾਂ ਦੀ ਬੇਟੀ ਨਹੀਂ ਹੈ, ਉਹਦੀ ਸ਼ਾਦੀ ਵੀ ਨਹੀਂ ਹੋਈ। 7 ਸਾਲ ਪਹਿਲਾਂ ਉਹ ਬਾਹਰ ਗਿਆ ਸੀ, ਅੱਜ ਉਹ ਮ੍ਰਿਤੂ ਦੇ ਰੂਪ ਵਿੱਚ ਪਿੰਡ ਵਾਪਸ ਆ ਰਿਹਾ ਹੈ। ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ, ਸੈਂਟਰ ਗੌਰਮੈਂਟ ਤੋਂ ਮੰਗ ਕਰਦਾ ਕਿ ਉਹਨਾਂ ਦੇ ਪਰਿਵਾਰ ਦੀ ਜਿਹੜੀ ਗੱਲ ਸੁਣੀ ਜਾਵੇ, ਉਹਨਾਂ ਦੇ ਬੱਚੇ ਦੀ ਜਿਹੜੀ ਹੈ ਮ੍ਰਿਤਕ ਦੇਹ ਜਿਹੜੀ ਆ, ਉਹ ਸਾਨੂੰ ਜਿਹੜੀ ਉਹਦੇ ਪਰਿਵਾਰ ਨੂੰ ਜਿਹੜੀ ਪਹੁੰਚਾਈ ਜਾਵੇ। ਧੰਨਵਾਦ।